Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਅਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਅਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ।
Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ।
ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ। Bihar ਦੇ ਮੁੱਖ ਮੰਤਰੀ nitishkumar ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ ਰਾਸ਼ਟਰੀ ਗਾਨ ਦੇ ਦੌਰਾਨ nitishkumar ਖੁਦ ਕੋਈ ਨਾ ਕੋਈ ਗਤੀਵਿਧੀ ਕਰਦੇ ਦਿਖਾਈ ਦਿੱਤੇ ਨੇ ਅਤੇ ਨਾਲ ਖੜੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਦਿਖਾਈ ਦਿੱਤੇ ਨੇ। ਹੁਣ ਮੁੱਖ ਮੰਤਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਤੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਠੀਕ ਨਹੀਂ ਕਰ ਰਹੇ। ਇਹ ਵੀਡੀਓ ਵੀਹ ਮਾਰਚ ਦਾ ਦੱਸਿਆ ਜਾ ਰਿਹਾ ਹੈ। CM nitishkumar ਨੇ ਆਪਣੇ ਹੋਰ ਕੈਬਨਿਟ ਸਾਥੀਆਂ ਅਤੇ ਅਧਿਕਾਰੀਆਂ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਸੀ। ਰਿਪੋਰਟ ਦੇ ਮੁਤਾਬਕ ਜਦੋਂ ਰਾਸ਼ਟਰੀ ਗਾਨ ਵਜਾਇਆ ਜਾ ਰਿਹਾ ਸੀ ਤਾਂ nitishkumar ਆਪਣੇ ਕੋਲ ਖੜੇ ਪ੍ਰਮੁੱਖ ਸਕੱਤਰ ਦੀਪਕ ਕੁਮਾਰ ਨੂੰ ਵਾਰ-ਵਾਰ ਰੋਕ ਰਹੇ ਸਨ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਿਤਿਸ਼ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਦੀਪਕ ਕੁਮਾਰ ਕਾਫੀ ਬੇਚੈਨ ਵੀ ਨਜ਼ਰ ਆਏ ਅਤੇ ਇਸ਼ਾਰਿਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਧਿਆਨ ਦਿਵਾਉਣ ਦੇ ਲਈ ਕਹਿ ਰਹੇ ਸਨ। ਰਾਸ਼ਟਰੀ ਗਾਨ ਦੇ ਦੌਰਾਨ nitishkumar ਇੱਧਰ-ਉੱਧਰ ਦੇਖ ਰਹੇ ਸਨ ਅਤੇ ਇਸ ਦੇ ਖਤਮ ਹੋਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਨ ਲੱਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਹਰ ਇੱਕ ਦੇ ਨਿਸ਼ਾਨੇ ਤੇ ਘਿਰ ਚੁੱਕੇ ਨੇ।